ਤੁਸੀਂ ਜੁੜੇ ਹੋ Mark Punjab ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਚਾਹਲ। ਕਹਿੰਦੇ ਜਦੋਂ Punjab ਦੇ ਉੱਤੇ ਪੈਂਦੀ ਆ ਤਾਂ ਪੰਜਾਬੀਆਂ ਨੂੰ ਆਪ ਹੀ ਅੱਗੇ ਆਉਣਾ ਪੈਂਦਾ ਹੈ। ਜੇਕਰ ਸੂਬੇ ਜਾਂ ਦੇਸ਼ ਦੇ ਵਿੱਚ ਹੋਰ ਕਿਸੇ ਉੱਤੇ ਪਈ ਹੋਵੇ ਤਾਂ ਅਸੀਂ ਆਪ ਮੁਹਾਰੇ ਦੂਜੇ ਦੀ ਮਦਦ ਕਰਨ ਲਈ ਪਹੁੰਚ ਜਾਂਦੇ ਹਾਂ, ਲੇਕਿਨ ਇਹਨਾਂ ਬਰਸਾਤਾਂ ਦੌਰਾਨ ਜੋ Punjab ਦੇ ਹਾਲਾਤ ਪੈਦਾ ਹੋਏ ਹਨ, ਜੋ ਹੜ੍ਹਮਾਰੀ ਦੀ ਸਿਚੁਏਸ਼ਨ ਪੈਦਾ ਹੋਈ ਆ, ਉਹ ਸਾਰਿਆਂ ਦੇ ਸਾਹਮਣੇ ਆ। ਆਪ ਪੰਜਾਬੀਆਂ ਨੂੰ Punjab ਨੂੰ ਅੱਗੇ ਆ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ Punjab ਬਚ ਵੀ ਰਿਹਾ ਹੈ। ਇਸ ਵਕਤ ਸ੍ਰੀ ਚਮਕੌਰ ਸਾਹਿਬ ਦੇ ਪਿੰਡ ਦੌਲਤਪੁਰ ਦੇ ਵਿੱਚ ਆ। ਤਸਵੀਰਾਂ ਰਾਹੀਂ ਅ, ਅ, ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਨੌਜਵਾਨ, ਇਹ ਉਹ ਨੌਜਵਾਨ ਆ ਜਿਨ੍ਹਾਂ ਨੂੰ ਕਿਸੇ ਵਕਤ ਵੱਖ-ਵੱਖ ਲੋਕਾਂ ਵੱਲੋਂ ਨਸ਼ੇੜੀਆਂ ਦਾ ਟੈਗ ਦਿੱਤਾ ਗਿਆ ਸੀਗਾ ਕਿ ਇਹ ਇਹ ਉੱਡਦਾ Punjab ਆ, ਇਹ ਫਲਾਣਾ, ਇਹ ਧਮਕਾਣਾ, ਅਜਿਹੇ ਟੈਗਾਂ ਦੇ ਨਾਲ ਇਹਨਾਂ ਨੂੰ ਅ, ਨਾਮ ਦਿੱਤੇ ਜਾਂਦੇ ਸਨ। ਲੇਕਿਨ ਇਸ ਵਕਤ ਜਿਹੜੇ Punjab ਦੇ ਹਾਲਾਤ ਆ, ਉਸ ਦੇ ਵਿੱਚ ਇਹ ਨੌਜਵਾਨ ਹੀ ਅੱਗੇ ਆ ਰਹੇ ਨੇ। ਇਹਨਾਂ ਵੱਲੋਂ ਹੀ ਜਿੱਥੇ ਪਾੜ ਪੈ ਰਿਹਾ, ਉਹਨਾਂ ਨੂੰ ਪੂਰਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਇਸ ਵਕਤ ਸ੍ਰੀ ਚਮਕੌਰ ਸਾਹਿਬ ਦੇ ਪਿੰਡ ਦੌਲਤਪੁਰ ਦੇ ਵਿੱਚ ਮੌਜੂਦ ਆ। ਤਿੰਨ ਜਗ੍ਹਾ ਦੇ ਉੱਤੇ ਦਰਿਆ ਵੱਲੋਂ ਸੰਨਮਾਰੀ ਕੀਤੀ ਜਾ ਰਹੀ ਸੀਗੀ। ਪਾਣੀ ਦਾ ਵਹਾ ਜਿਹੜਾ ਵਹਾਅ ਸੀਗਾ, ਉਹ ਬਹੁਤ ਤੇਜ਼ ਸੀਗਾ। ਅ, ਉਸ ਜਿਹੜਾ ਤੇਜ਼ ਵਹਾਅ ਹੈ, ਉਸ ਦੇ ਨਾਲ ਜਿਹੜਾ ਨਾਲ ਦਾ ਇਲਾਕਾ ਹੈ ਦਰਿਆ ਦਾ, ਉਹ ਖੁਰਦਾ ਜਾ ਰਿਹਾ ਸੀਗਾ। ਉਸ ਦਰਿਆ ਦੇ ਖੁਰਦ ਦੇ ਨਾਲ ਇਲਾਕੇ ਨੂੰ ਖੁ- ਜਦੋਂ ਖੁਰਦਾ ਹੈ ਤਾਂ ਬਿਲਕੁਲ ਮੇਰੇ ਪਿਛਲੇ ਪਾਸੇ ਜਿਹੜਾ ਤੁਸੀਂ ਇਲਾਕਾ ਦੇਖ ਰਹੇ ਹੋ, ਉਹ ਕਰੀਬ ਪੰਦਰਾਂ ਤੋਂ ਵੀਹ ਫੁੱਟ ਨੀਵਾਂ ਹੈ। ਯਾਨੀ ਕਿ ਇੱਕ ਪਾਸੇ ਦਰਿਆ, ਦੂਜੇ ਪਾਸੇ ਜਿਹੜਾ ਨੀਵਾਂ ਇਲਾਕਾ ਉਹ ਆ, ਤੇ ਜੇਕਰ ਇਹ ਖੁਰ ਕੇ ਇਹ ਪਾੜ ਪੈ ਕੇ ਉਧਰਲੇ ਪਾਸੇ ਜਾਂਦਾ ਤਾਂ ਵੀਹ ਤੋਂ ਪੱਚੀ ਪਿੰਡਾਂ ਨੂੰ ਨੁਕਸਾਨ ਸਿੱਧੇ ਤੌਰ ਤੇ ਹੋਣਾ ਸੀ। ਦੂਸਰਾ ਸਤਲੁਜ ਦਾ ਪਾਣੀ, ਸਤਲੁਜ ਦੇ ਪਾਣੀ ਦਾ ਜਿਹੜਾ ਇਸ ਵਕਤ ਵੇਗ ਆ ਜਾਂ ਜਿਹੜੀ ਰਫ਼ਤਾਰ ਆ, ਉਹ ਬਹੁਤ ਵੱਡੇ ਪੱਧਰ ਉੱਤੇ ਹੈਗੀ ਆ। ਤੋਂ ਤੁਸੀਂ ਸਮਝ ਸਕਦੇ ਹੋ ਇਸ ਚੀਜ਼ ਨੂੰ ਲੈ ਕੇ ਕਿ ਕੀ ਹਾਲਾਤ ਪੈਦਾ ਹੋ ਸਕਦੇ ਸਨ। ਸੋ ਇਹ ਨੌਜਵਾਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਇਸ ਜਗ੍ਹਾ ਦੇ ਉੱਤੇ ਆਰਮੀ ਬੁਲਾਈ ਜਾਂਦੀ ਆ। ਅ, ਪਿਛਲੇ ਦੋ ਦਿਨਾਂ ਤੋਂ ਲਗਾਤਾਰ ਕੰਮ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਅੱਜ ਇਹ ਤਸਵੀਰ ਇਸ ਵਕਤ ਦੀ ਸਭ ਤੋਂ ਤਾਜ਼ਾ ਤਸਵੀਰ ਤੁਸੀਂ ਦੇਖ ਰਹੇ ਆ। ਇਹ ਇਸ ਦੇ ਨਾਲ ਇਹ ਬੰਨ ਮਾਰਿਆ ਜਾ ਰਿਹਾ ਹੈ, ਕਿਉਂਕਿ ਜਦੋਂ ਲੋਕ ਲੋਕਲ ਲੋਕਾਂ ਦੇ ਨਾਲ ਇੱਥੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਿਰਫ ਦਸ ਤੋਂ ਬ- ਵੀਹ ਫੁੱਟ ਦਾ ਜਿਹੜਾ ਸੀਗਾ ਅ, ਜਿਹੜਾ ਪਾੜ ਪਿਆ ਹੋਇਆ ਸੀਗਾ, ਲੇਕਿਨ ਉਸ ਨੂੰ ਉਦੋਂ ਪੂਰਿਆ ਨਹੀਂ ਗਿਆ, ਉਸ ਨੂੰ ਉਸ ਉਸ ਵਕਤ ਸੀਰੀਅਸ ਨਹੀਂ ਲਿਆ ਗਿਆ। ਤਾਂ ਉਸ ਤੋਂ ਬਾਅਦ ਇਹ ਇਸ ਵੱਡੇ ਪੱਧਰ ਉੱਤੇ ਡੇਢ ਸੌ ਫੁੱਟ ਤੱਕ ਦਾ ਪਾੜ ਪੈਣਾ ਸ਼ੁਰੂ ਹੋ ਗਿਆ। ਹੁਣ ਤੁਸੀਂ ਦੇਖੋ Punjab ਦੀ ਖਾਸੀਅਤ ਕੀ ਆ। ਕਹਿੰਦੇ ਇੱਥੇ ਕੋਈ ਭੁੱਖਾ ਨਹੀਂ ਮਰਦਾ ਤੇ ਕੋਈ ਭੁੱਖਾ ਸੌਂਦਾ ਨਹੀਂ ਹੈਗਾ। ਇੱਕ ਪਾਸੇ ਲੋਕਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤਾਂ ਦੂਸਰੇ ਪਾਸੇ ਤਸਵੀਰਾਂ, ਨੌਜਵਾਨ ਜਿਹੜੇ ਇਸ ਵਕਤ ਸੇਵਾ ਨਿਭਾ ਰਹੇ ਆ, ਉਹਨਾਂ ਦੇ ਲਈ ਲੰਗਰ ਪ੍ਰਸ਼ਾਦਾ ਵੀ ਆ ਚੁੱਕਿਆ ਹੈ।
ਇਹ ਦੇਖੋ, ਇਹ ਉਹੀ ਨੌਜਵਾਨ ਨੇ ਜਿਹੜੇ ਥੱਲੇ ਬੰਨ ਮਾਰ ਰਹੇ ਨੇ ਤੇ ਉਹੀ ਨੌਜਵਾਨ ਜਿਹੜੇ ਲੰਗਰ ਖਾ ਰਹੇ ਨੇ। ਕਿਸੇ ਨਾ ਕਿਸੇ ਵਕਤ ਇਹਨਾਂ ਨੂੰ ਬੜੇ ਅਲੱਗ-ਅਲੱਗ ਨਾਮਾਂ ਦੇ ਨਾਲ ਬਦਨਾਮ ਕਰਨ ਦੇ ਲਈ ਕਿਹਾ ਜਾਂਦਾ ਸੀ ਕਿ ਪੰਜਾਬ ਦਾ ਨੌਜਵਾਨ ਨਸ਼ੇੜੀ ਹੋ ਗਿਆ, ਪੰਜਾਬ ਦੇ ਨੌਜਵਾਨ ਨੂੰ ਆਹ ਹੋ ਗਿਆ, ਉਹ ਹੋ ਗਿਆ। ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਇਸ ਵਕਤ ਪੰਜਾਬ ਨੂੰ ਬਚਾਇਆ ਹੋਇਆ, ਭਾਵੇਂ ਉਹ ਸ਼੍ਰੀ ਚਮਕੌਰ ਸਾਹਿਬ ਦਾ ਇਲਾਕਾ ਹੋਵੇ, ਭਾਵੇਂ ਉਹ ਹੋਰ ਜਗ੍ਹਾ ਹੋਣ। ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੱਥੋਂ ਆਏ ਹੋ?
ਮੱਖੋਵਾਲ ਪਿੰਡ ਤੋਂ ਜੀ।
ਇਹ ਕਿੱਥੇ ਗਏ? ਇਹ ਆ ਕਿੱਦਾਂ ਦੇਖਦੇ ਪਏ ਆ ਨੌਜਵਾਨਾਂ ਵੱਲੋਂ ਹੁਣ ਇਹ ਬੰਨ ਮਾਰ ਲਿਆ ਗਿਆ ਏ, ਤੇ ਇਹ ਉਹੀ ਨੌਜਵਾਨ ਆ ਜਿਨ੍ਹਾਂ ਨੂੰ ਨਸ਼ੇੜੀ ਦਾ ਰੂਪ ਦੇ ਕੇ ਕਹਿ ਦਿੱਤਾ ਜਾਂਦਾ ਸੀ ਕਿ ਵੀ ਨਸ਼ੇ ਬਹੁਤ ਕਰਦੇ ਆ, ਇਹ ਉੱਡਦਾ ਪੰਜਾਬ ਆ ਇਹ ਹੈ।
ਆ ਨਾਲੇ ਆਪਣੇ। ਹਾਂਜੀ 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 ਉਹੀ ਨੌਜਵਾਨ ਹੈ।
ਹੈਂ ਹੁਣ ਆਪਣੇ ਜਦੋਂ ਪੰਜਾਬ ਦੇ ਉੱਤੇ ਪਈ ਆ ਤਾਂ ਉਹ ਆਪਣੇ ਆਪ ਹੀ ਆ ਰਹੇ ਆ, ਕੋਈ ਬਾਹਰੋਂ ਤਾਂ ਨਹੀਂ ਕੰਮ ਕਰਨ ਵਾਸਤੇ ਆ?
ਹਾਂ, ਨਹੀਂ ਨਹੀਂ, ਆਪਣੇ ਆਪ ਆ ਰਹੇ ਸਾਰੇ, ਆਪਣੇ ਆਪ ਆ ਰਹੇ।
ਕਿੱਦਾਂ ਦੇਖਦੇ ਬਾਈ ਤੁਸੀਂ?
ਸਾਰੇ ਨੌਜਵਾਨ ਜੀ ਪੂਰਾ ਜ਼ੋਰ ਲਾ ਰਹੇ ਜੀ ਬੰਨ ਰੋਕਣ ਦੇ ਵਿੱਚ।
ਹਾਂ,
ਹਾਂਜੀ।
ਕੋਈ ਸਰਕਾਰ ਵੱਲੋਂ ਨਹੀਂ, ਕੋਈ ਕਿਸੇ ਵੱਲੋਂ ਨਹੀਂ, ਆਪਣੇ ਪਿੰਡਾਂ ਵੱਲੋਂ ਆਪ ਆ ਰਹੇ ਆ ਸਾਰੇ।
ਅੱਛਾ, ਇਹ ਕਦੋਂ ਪਤਾ ਲੱਗਿਆ ਤੁਹਾਨੂੰ ਵੀ ਇਹ ਇਹ ਹਾਲਾਤ ਪੈਦਾ ਹੋ ਰਹੇ ਨੇ ਇੱਥੇ?
ਦੋ ਦਿਨ ਤੋਂ ਪਤਾ ਲੱਗਿਆ ਜੀ।
ਅੱਛਾ, ਤੇ ਫਿਰ ਹੁਣ ਆਰਮੀ ਵੀ ਰਾਤੀ ਆਈ ਹੈ ਇੱਥੇ?
ਰਾਤੀ ਆ ਜੀ।
ਆਰਮੀ ਦੇ ਆਉਣ ਦੇ ਨਾਲ ਫਰਕ ਪਿਆ?
ਹਾਂਜੀ।
ਠੀਕ ਆ। ਬਾਈ ਜੀ, ਕੀ ਨਾਮ ਹੈ ਜੀ?
ਕਮਲ ਕੁਮਾਰ ਜੀ।
ਕਮਲ ਜੀ, ਕਿੱਦਾਂ ਦੇਖਦੇ ਪਏ ਆ ਤੁਸੀਂ ਹੁਣ ਜਿਹੜੇ ਇੱਥੇ ਹਾਲਾਤ ਪੈਦਾ ਹੋ ਗਏ?
ਇਹ ਜੀ ਹਾਲਾਤ ਪਰਸੋਂ ਜੀ ਇਹ ਨੌ ਲਾਈਨਾਂ ਸੀਗੀਆਂ ਫੁੱਲਾਂ ਦੀਆਂ, ਸਾਰੀ ਚੱਕਦਾ ਜੀ ਇਹਨੇ ਹੌਲੀ ਕਰਕੇ।
ਹਾਂਜੀ, ਇਸ ਜਗ੍ਹਾ ਦੇ ਉੱਤੇ?
ਹਾਂਜੀ, ਆਰਮੀ ਦੀ ਰਾਤ ਆਈ ਹੈ ਜੀ।
ਅੱਛਾ,
ਤੇ ਹੁਣ ਐ ਆਪਣੇ ਸੰਭਾਲ ਹੋ ਗਈ ਸਾਰੀ ਆਪਣੀ।
ਅੱਛਾ, ਤੇ ਕਿੰਨੀ ਜਗ੍ਹਾ ਹੈ ਟੋਟਲ?
ਹਾਂਜੀ
ਇਹ ਇਹ ਦੂਸਰੀ ਜਗ੍ਹਾ ਕਹੀ ਜਾਂਦੀ, ਇਸ ਤੋਂ ਪਹਿਲਾਂ ਇੱਕ ਹੋਰ ਜਗ੍ਹਾ ਤੇ ਵੀ ਹੈਗਾ?
ਹਾਂਜੀ, ਉਹ ਅੱਗੇ ਹੈ ਜੀ, ਉਹ
ਉਹ ਅੱਗੇ ਹੈ ਜੀ, ਉਹ ਹੁਣ ਚੱਲ ਰਹੀ ਆ।
ਹਾਂ
ਉਹ ਚੱਲ ਰਹੀ ਹੈ ਜੀ ਉਹ ਵੀ।
ਹਾਂ। ਅੱਛਾ, ਜੇ ਇਹ ਬਾਈ ਚਾਂਸ ਇਹ ਦੋ ਜਾਂ ਤਿੰਨੇ ਜਗ੍ਹਾ ਤੋਂ ਪਾੜਾ ਪੈ ਜਾਂਦਾ ਤਾਂ ਫੇਰ ਕੀ ਨੁਕਸਾਨ ਹੋਣਾ?
ਫਿਰ ਨੁਕਸਾਨ ਹੈ ਜੀ ਪਿੰਡਾਂ ਨੂੰ, ਸਾਨੂੰ ਨੁਕਸਾਨ ਸੀਗਾ।
ਸਾਰੇ ਪਿੰਡਾਂ ਨੂੰ ਨੁਕਸਾਨ ਹੈ ਜੀ,
ਮਾਰ ਕਿੱਥੇ ਤੱਕ ਸੀਗੀ ਇਹਦੀ ਫਿਰ?
ਮਾਰ ਸੀਗੀ ਜਿੰਨੇ ਆਪਣੇ ਪਿੰਡ ਲਾਗੇ ਸਾਰੇ ਮਾਰ ਸੀਗੀ ਇੱਥੇ।
ਹਾਂ,
ਘੱਟੋ ਘੱਟ ਦਸ ਪਿੰਡਾਂ ਨੂੰ।
ਹਾਂਜੀ ਹਾਂਜੀ।
ਪੱਕੇ ਮਾਛੀਵਾੜੇ ਤੱਕ।
ਪੱਕੇ ਕਿੱਥੇ ਤੱਕ ਸੀਗੀ?
ਪੱਕੇ ਮਾਛੀਵਾੜੇ ਤੱਕ, ਫਤਿਹਪੁਰ ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਨੇੜੇ ਹੀ ਆ ਉਹ ਵੀ?
ਪੰਜ ਪੰਜ ਕਿਲੋਮੀਟਰ ਉਹਦੇ।
ਪੰਜ ਕਿਲੋਮੀਟਰ। ਮਾਛੀਵਾੜੇ ਤੱਕ ਮਾਰ ਪੈ ਜਾਣੀ ਸੀਗੀ ਇਸ ਹਿਸਾਬ ਨਾਲ?
ਹਾਂਜੀ ਹਾਂਜੀ, ਮਾਛੀਵਾੜੇ ਤੱਕ ਪੱਕੀ ਮਾਰ ਦੀ ਜੀ।
ਅੱਛਾ, ਇਹ ਪਹਿਲੀ ਵਾਰੀ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਇੱਥੇ ਹੜ੍ਹਾਂ ਦੌਰਾਨ ਇਦਾਂ ਦੇ ਹਾਲਾਤ ਰਹੇ ਆ?
ਪਹਿਲਾਂ ਵੀ ਇੱਕ ਦੋ ਵਾਰ ਹੋ ਲਿਆ, ਪਿਛਲੀ ਵਾਰ ਵੀ ਹੜ੍ਹ ਆਈ ਸੀ, ਜਦ ਵੀ ਹੋ ਲਿਆ ਸੀ, ਜਦ ਵੀ ਲਾਇਆ ਤਾ।
ਕਾਰਨ ਕੀ ਮੰਨਿਆ ਜਾ ਰਿਹਾ?
ਇੱਥੇ ਜਿਹੜੀ ਮਾਈਨਿੰਗ ਹੁੰਦੀ ਆ, ਇੱਧਰਲੇ ਪਾਸੇ ਦੀ ਹੁੰਦੀ ਆ ਉਹ, ਉਹਦੇ ਕਰਕੇ ਹੁੰਦਾ ਹੈ।
ਅੱਛਾ, ਠੀਕ ਆ। ਸੋ ਤਸਵੀਰਾਂ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਲਗਾਤਾਰ ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਇਸ ਵਕਤ ਇਸ ਜਗ੍ਹਾ ਦੇ ਉੱਤੇ ਆ ਰਹੀਆਂ ਨੇ, ਫਿਰ ਭਾਵੇਂ ਉਹ ਪ੍ਰਸ਼ਾਸਨ ਹੋਵੇ, ਭਾਵੇਂ ਹੋਰ ਨੁਮਾਇੰਦੇ ਹੋਣ। ਬਾਈ ਜੀ, ਕੀ ਹਾਲ ਚਾਲ ਆ?
ਬਾਈ ਜੀ ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਦਾਂ ਦੇਖਦੇ ਪਏ ਹੋ, ਕਿੱਦਾਂ ਦੇ ਹਾਲਾਤ ਆ ਹੁਣ ਇਸ ਵਕਤ?
ਹਾਲਾਤ ਇਹ ਦੇਖ ਰਿਹਾ ਜੋ ਅਸੀਂ ਬਹੁਤ ਜ਼ਿਆਦਾ ਜਾਣੀ ਕਿ ਕੰਟਰੋਲ ਹੋ ਗਿਆ ਪਹਿਲਾਂ ਤੇ ਸਾਢੇ ਦਸ ਫੁੱਟ ਤੱਕ ਆ ਗਿਆ, ਜਾਣੀ ਕਿ ਪਹਿਲਾਂ ਜਦ ਹੀ ਸੌ ਮੀਟਰ ਦੀ ਪਾੜ ਪੈ ਗਈ ਇੱਥੇ ਜੀ ਘੱਟੋ ਘੱਟ।
ਹਾਂ ਹਾਂ ਹਾਂ
ਤੇ ਇਹ ਕੰਮ ਜਿਹੜੇ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ, ਇਹ ਸਾਨੂੰ ਕਰਨੇ ਪੈ ਰਹੇ ਆ ਜੀ।
ਹਾਂ ਹਾਂ
ਜਦੋਂ ਅਸੀਂ ਟੈਕਸ ਭਰਦੇ ਆ ਸਰਕਾਰਾਂ ਨੂੰ, ਸਭ ਕੁਝ ਕਰ ਰਿਹਾ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ? ਇੱਥੇ ਦੇ ਚਾਹੇ ਕੋਈ ਵੀ ਪ੍ਰਸ਼ਾਸਨ ਦਾ ਏ, ਉਹਨਾਂ ਨੇ ਆ ਕੇ ਇੱਥੇ ਕੱਲ੍ਹ ਆਏ ਆ ਜੀ, ਕੋਈ ਹੋਰ ਸਾਰ ਨਹੀਂ ਲਈ। ਸਾਡੇ ਆਪਣੇ ਨੌਜਵਾਨ ਸਾਰੇ ਲੱਗੇ ਹੋਏ ਆ ਜੀ।
ਹਾਂ
ਸਾਨੂੰ ਪ੍ਰਸ਼ਾਸਨ ਵੱਲ ਤੇ ਕੋਈ ਇੰਨਾ ਵਧੀਆ ਹੁੰਗਾਰਾ ਨਹੀਂ ਮਿਲਿਆ। ਜਿੰਨੇ ਵੀ ਸਾਡੇ ਲੱਗੇ ਹੋਏ ਨੇ, ਸਾਡੇ ਆਪਣੇ ਪਿੰਡਾਂ ਦੇ ਨੌਜਵਾਨ ਲੱਗੇ ਹੋਏ ਨੇ।
ਨਹੀਂ, ਪ੍ਰਸ਼ਾਸਨ ਤਾਂ ਕਹਿੰਦਾ ਅਸੀਂ ਆਰਮੀ ਇੱਥੇ ਬੁਲਾਈ ਹੋਈ ਆ, ਸਾਰੇ ਜੋ ਆਹ ਜਿਹੜੇ ਥੈਲੇ ਵਗੈਰਾ ਸਾਰੇ ਉਹਨਾਂ।
ਆਰਮੀ ਨੇ ਹੁਣ ਬੁਲਾਈ ਹੈ ਜੀ, ਬੁਲਾਈ ਆਰਮੀ। ਆਰਮੀ ਦੇ ਬੰਦੇ ਆਏ ਨੇ ਸਾਡੇ ਕੋਲ, ਥੋੜੇ ਜਿਹੇ ਬੰਦੇ ਆਏ ਨੇ, ਚਲੋ ਕਰ ਰਹੇ ਨੇ ਆਪਣਾ, ਪਰ ਜ਼ਿਆਦਾਤਰ ਇੱਥੇ ਪਿੰਡ ਵਾਲੇ ਆਪਣੇ ਵੱਲ ਤੋਂ ਲੈ ਕੇ ਆ ਰਹੇ ਟਰਾਲੀਆਂ ਭਰ ਕੇ।
ਹਾਂ
ਆ ਰੇਤੇ ਦੀਆਂ ਟਰਾਲੀਆਂ ਆ ਰਹੀਆਂ ਨੇ, ਦੇਖੋ ਇੱਧਰ ਜੀ ਪਿੱਛੇ ਲਾ- ਰਾ- ਲੰਗਰ ਵੀ ਆ ਰਿਹਾ ਹੈ।
ਹਾਂ ਹਾਂ
ਸਾਰੇ ਜਾਣੀ ਕਿ ਆਪਣੇ ਆਪਣੇ ਪਿੰਡਾਂ ਦੇ ਸਹਿਯੋਗ ਦੇ ਰਹੇ ਨੇ ਸਾਰੇ ਜੀ। ਅਨਾਉਂਸਮੈਂਟਾਂ ਕਰਾਈਆਂ ਗਈਆਂ ਪਿੰਡਾਂ ਦੇ ਵਿੱਚ, ਸਾਰੇ ਅਵੇਅਰ ਹੋ ਗਏ ਨੇ ਜੀ।
ਹਾਂ, ਤੇ ਹੁਣ ਅ, ਇੱਕ ਵਾਰੀ ਤਸਵੀਰ ਜ਼ਰੀਏ ਸਾਫ਼ ਕਰਾਉਣਾ ਚਾਹਾਂਗਾ।
ਹਾਂਜੀ।
ਦੇਖੋ, ਇਹ ਟਰਾਲੀਆਂ ਦੀ ਲਾਈਨ ਵੀ ਇੱਕ ਵਾਰੀ ਦਿਖਾ ਦਿਓ ਅ, ਗੁਰਮੀਤ, ਇੱਕ ਵਾਰੀ ਟੋਨੀ ਲਾਈਨ ਦਿਖਾ ਦਿਓ। ਇਹ ਟਰੈਕਟਰਾਂ ਦੀ ਲਾਈਨ ਆ, ਇੱਕ ਵਾਰੀ ਇਹ ਟਰੈਕਟਰਾਂ ਦੀ ਲਾਈਨ ਆ ਜਿਹੜੀ ਤੁਸੀਂ ਇਸ ਵਕਤ ਦੇਖ ਰਹੇ ਆ, ਇੱਥੋਂ ਸ਼ੁਰੂ ਹੋ ਕੇ ਪਿੱਛੇ ਐਂਡ ਤੱਕ ਆ, ਕਿਉਂਕਿ ਅ, ਇੱਕ ਜਗ੍ਹਾ ਨਹੀਂ, ਇਹ ਤਿੰਨ ਜਗ੍ਹਾ ਜਿਹੜਾ ਪਾੜ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਸੀਗੀ। ਖੋਰਾ ਲੱਗ ਗਿਆ ਸੀ ਕਿਤੇ, ਖੋਰੇ ਤੋਂ ਬਚਾਇਆ ਜਾ ਰਿਹਾ ਸਾਰੀਆਂ ਚੀਜ਼ਾਂ ਨੂੰ। ਇਸ ਲਈ ਇੱਥੇ ਵੱਡੇ ਪੱਧਰ ਉੱਤੇ ਜਿਹੜੀ ਹੈਗੀਆਂ ਮਿੱਟੀ ਦੀਆਂ ਟਰਾਲੀਆਂ ਪਹੁੰਚ ਗਈਆਂ ਨੇ ਤੇ ਆਮ ਨੌਜਵਾਨ ਨੌਜਵਾਨ ਤੇ ਜਿਹੜੇ ਹੈਗੇ ਆ ਸਥਾਨਕ ਲੋਕੀ, ਉਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਆ ਕੇ ਅ, ਜਿਹੜਾ ਮੋਰਚਾ ਸਾਂਭਿਆ ਗਿਆ ਹੈ। ਆਰਮੀ ਵੀ ਇਸ ਜਗ੍ਹਾ ਦੇ ਉੱਤੇ ਆਈ ਆ, ਉਹਨੇ ਵੀ ਨੌਜਵਾਨਾਂ ਨੂੰ ਅ, ਜਿਹੜੀ ਗਾਈਡੈਂਸ ਦਿੱਤੀ ਆ। ਉਸ ਤੋਂ ਬਾਅਦ ਇਹ ਜਿਹੜਾ ਬੰਨ੍ਹ ਆ ਉਸ ਨੂੰ ਮਾਰ ਲਿਆ ਗਿਆ ਹੈ। ਫਿਲਹਾਲ ਰਾਹਤ ਦੀ ਖਬਰ ਇਹ ਆ ਕਿ ਜਿਹੜੀ ਅ, ਵੱਡੀ ਘਟਨਾ ਹੋਣੀ ਸੀਗੀ ਉਸ ਤੋਂ ਅਣਹੋਣੀ ਹੋਣੀ ਸੀ, ਉਸ ਤੋਂ ਬਚਾਅ ਹੋ ਗਿਆ ਹੈ। ਵੀਹ ਤੋਂ ਪੱਚੀ ਪਿੰਡ ਇਸ ਦੀ ਲਪੇਟ ਵਿੱਚ ਆਣੇ ਸਨ, ਉਸ ਤੋਂ ਬਚਾਅ ਹੋ ਚੁੱਕਿਆ ਹੈ। ਨੌਜਵਾਨਾਂ ਵੱਲੋਂ ਹਮਲਾ ਮਾਰਿਆ ਗਿਆ ਹੈ। ਆਰਮੀ ਇਸ ਜਗ੍ਹਾ ਤੇ ਰਾਤ ਨੂੰ ਆ ਚੁੱਕੀ ਸੀ, ਉਹ ਡਿਪਲੋਏ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜੇ ਰੇਤੇ ਦੀਆਂ ਬੋਰੀਆਂ ਭਰ ਭਰ ਕੇ ਇੱਥੇ ਲਗਾਈਆਂ ਗਈਆਂ ਤਾਂ ਕਿ ਜਿਹੜੀ ਅ, ਸੰਨ ਆ ਪਾਣੀ ਦੀ ਉਹ ਦੂਜੇ ਪਾਸੇ ਨਾ ਜਾ ਸਕੇ, ਕਿਉਂਕਿ ਦੂਸਰਾ ਪਾਸਾ ਪੰਦਰਾਂ ਤੋਂ ਵੀਹ ਅ, ਜਿਹੜਾ ਮੀਟਰ ਹੈਗਾ ਡਾਊਨ ਹੈਗਾ ਤੇ ਦਰਿਆ ਇਸ ਵਕਤ ਪੂਰੇ ਚੜ੍ਹ ਕੇ ਆ ਰਿਹਾ ਹੈ। ਦੂਸਰੇ ਪਾਸੇ ਇੱਕ ਵੱਡੀ ਗੱਲ ਹੋ ਰਿਹਾ, ਜਿਹੜਾ ਸਤਲੁਜ ਆ ਉਸ ਦੇ ਵਿੱਚ ਪਾਣੀ ਦਾ ਜਿਹੜਾ ਇਨਫਲੋ ਆ ਵੱਧਦਾ ਜਾ ਰਿਹਾ ਹੈ ਤੇ ਜਿਹੜਾ ਅ, ਆਪਾਂ ਤੁਸੀਂ ਕਹਿ ਸਕਦੇ ਆ ਭਾਖੜਾ ਡੈਮ ਆ, ਉਹਦੇ ਜਿਹੜੇ ਅ, ਜਿਹੜਾ ਸੇਫ ਬੈਰੀਅਰ ਹੈਗਾ ਹੈ ਉਹ ਤਿੰਨ ਫੁੱਟ ਦਾ ਹੀ ਰਹਿ ਗਿਆ ਹੈ, ਯਾਨੀ ਕਿ ਤਿੰਨ ਫੁੱਟ ਤੋਂ ਬਾਅਦ ਜੇ ਪਾਣੀ ਹੋਰ ਵੱਧਦਾ ਹੈ ਤਾਂ ਖਤਰੇ ਨਿਸ਼ਾਨ ਤੇ ਹੋਵੇਗਾ, ਯਾਨੀ ਕਿ ਉਸ ਤੋਂ ਪਹਿਲਾਂ ਇਹ ਬੰਨ ਨੂੰ ਪੂਰ ਲਿਆ ਗਿਆ ਹੈ। ਇਹ ਸੇਫ ਇਸ ਵਕਤ ਹੈਗਾ, ਇਹ ਲੋਕਾਂ ਦੇ ਲਈ ਸ- ਇਹ ਵਧੀਆ ਗੱਲ ਆ, ਚੰਗੀ ਗੱਲ ਆ ਤੇ ਆਮ ਲੋਕਾਂ ਵੱਲੋਂ ਹੀ ਇਸ ਜਗ੍ਹਾ ਦੇ ਉੱਤੇ ਹੁੰਮ ਹੁਮਾ ਕੇ ਇਸ ਚੀਜ਼ ਨੂੰ ਨੇਪਰੇ ਚਾੜਿਆ ਗਿਆ ਤੇ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਉਹਨਾਂ ਦਾ ਗੁੱਸਾ ਸਾਫ਼ ਤੌਰ ਤੇ ਅ, ਦਿਖਦਾ ਪਿਆ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਆਪ ਇਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ, ਜਿਹੜਾ ਪ੍ਰਸ਼ਾਸਨ ਆ ਉਹ ਸਿਰਫ ਨਾਮ ਮਾਤਰ ਇਸ ਜਗ੍ਹਾ ਤੇ ਆਇਆ ਤੇ ਆਰਮੀ ਦੇ ਆਉਣ ਤੋਂ ਬਾਅਦ ਜ਼ਰੂਰ ਇਸ ਜਗ੍ਹਾ ਦੇ ਉੱਤੇ ਫਰਕ ਪੈਂਦਾ ਹੋਇਆ ਨਜ਼ਰ ਆਇਆ। Mark Punjab ਦੇ ਲਈ ਅਮਨਪ੍ਰੀਤ ਹਾਲ, ਸ੍ਰੀ ਚਮਕੌਰ ਸਾਹਿਬ ਤੋਂ।